ਸਮਾਣਾ ਦੇ ਸਰਕਾਰੀ hospital ਦੇ ਵਿੱਚ ਜਿਹੜੇ ARV ਟੀਕੇ, ਜਿਹੜੇ ਕੋਈ ਜਾਨਵਰ ਕੱਟ ਜਾਂਦਾ ਹੈ, ਉਹ ਟੀਕੇ ਲੱਗਦੇ ਹੈ। ਔਰ ਗਰੀਬ ਆਦਮੀ ਪ੍ਰਾਈਵੇਟ ਜਾ ਕੇ ਟੀਕਾ ਨਹੀਂ ਲਗਵਾ ਸਕਦਾ ਕਿਉਂਕਿ ਟੀਕੇ ਕਾਫੀ ਮਹਿੰਗੇ ਹੁੰਦੇ ਹੈ, ਕਿਉਂਕਿ ਮਹਿੰਗਾ ਹੋਣ ਕਰਕੇ ਸਰਕਾਰੀ ਹਸਪਤਾਲ ਪਾਸੇ ਆਤੇ। ਲੇਕਿਨ ਕਰੀਬ 10-12 ਦਿਨ ਹੋ ਗਏ, ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ARV ਦਾ ਟੀਕਾ ਹੈ ਖਤਮ ਹੋ ਚੁੱਕਿਆ ਹੈ ਔਰ ਇਸ ਦੇ ਲਈ ਉੱਪਰ ਲਿਖਿਆ ਗਿਆ ਹੈ, ਲੇਕਿਨ ਅਜੇ ਸਪਲਾਈ ਨਹੀਂ ਹੋ ਰਹੀ, ਲੇਕਿਨ ਆਮ ਲੋਕ ਪਰੇਸ਼ਾਨ ਹੋ ਰਹੇ ਹੈ। ਸਾਡੇ ਸਾਹਮਣੇ ਹੀ ਇੱਕ ਬੱਚਾ ਘਿਓਰਾ ਪਿੰਡ ਤੋਂ ਆਇਆ, ਜਿਹੜਾ ਕਿ 10-12 ਸਾਲ ਦੇ ਕੁੱਤੇ ਨੇ ਹਮਲਾ ਕੀਤਾ ਹੈ, ਉਸ ਨੂੰ ਗੰਭੀਰ ਜ਼ਖਮੀ ਕੀਤਾ ਹੈ। ਲੇਕਿਨ ਉਸ ਦੇ ਇੰਜੈਕਸ਼ਨ ਲਗਾਉਣ ਵਾਸਤੇ ਉਹ ਗਰੀਬ ਆਦਮੀ, ਉਸਕੀ ਮਾਂ ਕਹਿ ਰਹੀ ਹੈ ਵੀ ਮੇਰੇ ਕੋਲ ਤਾਂ ਸਿਰਫ 200 ਰੁਪਏ ਹੈ, ਮੈਂ ਤਾਂ ਬੜੀ ਮੁਸ਼ਕਿਲ ਤੇ ਇੱਥੇ ਉਧਾਰ ਮੰਗ ਕੇ ਕਿਸ ਤੋਂ ਲੈ ਕੇ ਆਈ ਹੈ, ਬਾਜ਼ਾਰ 'ਚ ਮਹਿੰਗੇ ਟੀਕੇ ਨਹੀਂ ਲਗਵਾ ਸਕਦੀ। ਸਰਕਾਰ ਨੂੰ ਚਾਹੀਦਾ ਹੈ, ਸਿਹਤ ਵਿਭਾਗ ਨੂੰ ਚਾਹੀਦਾ ਹੈ ਕਿ ਸਮਾਣਾ ਕੇ ਹਸਪਤਾਲ 'ਚ ARV ਕੇ ਟੀਕੇ ਤੁਰੰਤ ਭੇਜੇ ਜਾਣ, ਤਾਂ ਕਿ ਜਿਹੜੇ ਸਮਾਣਾ ਅਤੇ ਪਾਤੜਾਂ ਤੱਕ ਕੇ ਜਿਹੜੇ ਮਰੀਜ਼ ਇੱਥੇ ਆਉਂਦੇ, ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਗੀਤਾ ਦੇਵੀ ਹੈ ਜੀ। ਕੇਸ਼ਵ ਸਿੰਘ ਹੈ ਜੀ। ਢੋਰਾ ਤੋਂ ਆਏ। ਕੁੱਤੇ ਨੇ ਕੱਟ ਲਿਆ ਜੀ।
ਕੁੱਤੇ ਨੇ ਕੱਟਿਆ?
ਕੁੱਤੇ ਤਾਂ ਬਹੁਤ ਫਿਰਦੇ ਆ ਜੀ, ਅਵਾਰਾ ਕੁੱਤੇ।
ਘਰ ਦੇ ਬਾਹਰ?
ਇਹ ਖੇਡ ਰਿਹਾ ਤਾਂ ਜੀ ਬਾਹਰ।
ਘਰ ਦੇ ਬਾਹਰ।
ਹਾਂ।
ਕਿੰਨੇ ਸਾਲ ਦਾ ਹੈ?
ਇਹ 14 ਸਾਲ ਦਾ। ਹਾਂ, ਸਕੂਲ ਦੀ ਛੁੱਟੀਆਂ ਪੈ ਰਹੀਆਂ ਜੀ।
ਟੀਕੇ ਹੈ ਨਹੀਂ ਮਾਤਾ, ਤਾਂ ਮੁਸ਼ਕਿਲ ਨਹੀਂ ਆਵੇਗੀ ਤੁਹਾਨੂੰ?
ਫਿਰ ਅਸੀਂ ਕਿੱਥੇ ਜਾਵਾਂਗੇ ਜੀ ਹੋਰ?
ਹਾਂ।
ਹੋਰ ਟੀਕੇ ਤਾਂ ਇਹਨੂੰ ਲਾਣੇ ਪੈਣੇ ਆ ਜੀ, ਫਿਰ ਕਿਧਰੇ ਤੇ ਲਿਆ ਕੇ। ਮਜ਼ਦੂਰੀ ਕਰਦੇ ਆ ਜੀ, ਇਹ ਤਾਂ ਭੱਠੇ ਤੇ ਲੱਗੇ ਹੋਏ ਆ। ਘਰ ਤੇ ਹਾਲਾਤ ਜੀ ਮਾੜੇ ਹੋਆ, ਦਿਹਾੜੀ ਕਰਦੇ ਆ, ਖਾਂਦੇ ਆ ਬਸ।
ਤੇ ਮਹਿੰਗਾ ਟੀਕਾ ਲਗਵਾ ਸਕਦੇ ਹੋ?
ਨਾ, ਟੀਕਾ ਮਹਿੰਗੇ ਮੂੰਗੇ ਨਹੀਂ ਅਸੀਂ ਜੀ ਲਵਾ ਸਕਦੇ। ਮੈਂ ਤਾਂ ਫੜ ਕੇ ਲਿਆਈ ਆ ਹੁਣ 200 ਰੁਪਈਆ।
ਹਸਪਤਾਲ ਮੈਂ ਟੀਕੇ ਖਤਮ ਕਹਿੰਦੇ ਹੈ।
ਹੋਰ ਫਿਰ ਅਸੀਂ ਕਿੱਥੇ ਜਾਵਾਂਗੇ ਜੀ ਹੁਣ? ਟੀਕੇ ਤਾਂ ਹੁਣ ਲਾਣੇ ਪੈਣੇ ਆ ਉਰੇ।
ਕੁਲਦੀਪ। ਇਹ ਕੁੱਤੇ ਨੇ ਕੱਟਿਆ ਦੀ ਜੀ, ਬਹੁਤ ਪਰੇਸ਼ਾਨੀ ਆ ਰਹੀ ਆ। ਪਹਿਲਾਂ ਆਏ ਪਟਿਆਲੇ ਭੇਜਤਾ ਰਜਿੰਦਰਾ ਹਸਪਤਾਲ 'ਚ, ਉੱਥੇ ਗਏ, ਉਹ ਵੀ ਕਹਿੰਦੇ ਖਤਮ ਨੇ ਰਜਿੰਦਰਾ ਹਸਪਤਾਲ 'ਚ ਵੀ। ਫਿਰ ਹੁਣ ਉਰੇ ਦੁਬਾਰਾ ਆਏ, ਇਹ ਵੀ ਕਹਿੰਦੇ ਵੀ ਖਤਮ ਨੇ। ਬਹੁਤ ਪਰੇਸ਼ਾਨੀ ਆ ਰਹੀ ਹੈ।
ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਟੀਕੇ ਜਲਦੀ ਤੋਂ ਜਲਦੀ ਭੇਜੇ ਜਾਣ, ਜੋ ਇਹ ਪਰੇਸ਼ਾਨੀ ਨਾ ਆਵੇ ਲੋਕਾਂ ਨੂੰ।
मोहम्मद अजहर। कुत्ते ने काटा।
कुत्ते ने?
जी नहीं, नहीं, इंजेक्शन नहीं लगा अभी, बोला आज आना, आज मैं ताई आ गया।
ਇੰਜੈਕਸ਼ਨ ਤਾਂ ਖਤਮ ਹੈ।
अच्छा सर, मंगा ले फिर, थोड़ा बहुत परेशानी आ रहा है, प्राइवेट में जाएंगे ज़्यादा पैसा मांगेंगे सर।
ਬਿਲਕੁਲ ਰਾਈਟ।
ਹਾਂ, ਰੇਬੀਜ਼ ਦੇ ਵੈਕਸੀਨ ਨਾ ਸਪਲਾਈ ਨਹੀਂ ਆ ਰਹੀ ਹੈਗੀ ਆ, ਤੇ ਅਸੀਂ ਪਟਿਆਲਾ ਵੀ ਪਤਾ ਕੀਤਾ ਹੈਗਾ, ਉੱਪਰ ਖਰੜ ਵੀ ਸਟੋਰ ਪਤਾ ਕੀਤਾ, ਉੱਥੇ ਅਵੇਲੇਬਲ ਨਹੀਂ ਹੈ। ਕਾਫੀ ਦਿਨਾਂ ਤੋਂ ਇਹ ਸਪਲਾਈ ਆ ਨਹੀਂ ਰਹੀ ਆਪਣੇ ਕੋਲ। ਬਸ ਅਸੀਂ ਲਿਖ ਦਿੱਤਾ ਹੈਗਾ, ਜਦ ਦੀ ਸਪਲਾਈ ਆਂਦੀ ਹੈਗੀ ਅਸੀਂ ਫਿਰ ਸ਼ੁਰੂ ਕਰ ਦਾਂਗੇ ARV ਦੀ ਵੈਕਸੀਨੇਸ਼ਨ।
ਮਰੀਜ਼ ਤਾਂ ਬਹੁਤ ਜ਼ਿਆਦਾ ਆਉਂਦੇ, ਮਤਲਬ ਡੇਲੀ ਆਉਂਦੇ ਮਰੀਜ਼ ਇਸ ਤਰ੍ਹਾਂ।
ਤੁਹਾਡੀ ਗੱਲ ਸਹੀ ਹੈ, ਬਟ ਹੁਣ ਹੈ ਹੀ ਨਹੀਂ ਤਾਂ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.